ਬੜੇ ਚੌੜੇ ਹੋ ਤੁਰਦੇ ਆ ਅਸੀਂ। ਮਨ ਸਾਡਾ ਗੁਲਾਮੀ ਦੇ ਵਿੱਚ ਆ, ਮਨ ਸਾਡਾ ਇਹਨਾਂ ਪੰਜਾਂ ਦੇ ਅਧੀਨ ਆ। ਇਹ ਸਾਡੇ ਗਲ ਦੀਆਂ ਜੰਜੀਰਾਂ ਬਣੇ ਪਏ ਆ, ਸਾਨੂੰ ਮੁਕਤੀ ਨਹੀਂ ਹੋਣ ਦਿੰਦੇ। ਜਿਹਦੇ ਨਾਲੋਂ ਅਸੀਂ ਵਿਛੜੇ ਆ, ਉਹਦੇ ਨਾਲ ਜੁੜਨ ਹੀ ਨਹੀਂ ਦਿੰਦਾ ਸਾਨੂੰ ਇਹ। ਇਸ ਕਰਕੇ ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਬਾਪੂ ਛੁੱਟਣ ਦਾ ਕੋਈ ਰਸਤਾ ਨਹੀਂ ਕਹਿੰਦੇ ਹੈ। ਜੋ ਪੰਚਮ ਗੁਰਦੇਵ ਕਹਿ ਰਹੇ ਆ, ਐਸਾ ਹਰ ਧਨ ਸੰਚੀਏ ਭਾਈ, ਕਰ ਖਾਂ ਨਾਮ ਧਨ ਇਕੱਠਾ ਤੇ ਭੱਜਣ ਲੱਗੇ ਦੇਰ ਨਹੀਂ ਲਾਉਣਗੇ। ਜੇ ਗੁਣ ਹੋਣ ਤਾਂ ਕਟੀਅਨ ਸੇ ਭਾਈ ਸੇ ਵੀਰ, ਜੈਸੇ ਰਣ ਮੈਂ ਸਖਾ ਭਰਾਤ। ਉਹ ਭਾਈ ਜਿਵੇਂ ਜੰਗ ਦੇ ਮੈਦਾਨ ਦੇ ਵਿੱਚ ਸਕੇ ਭਰਾ ਖਲੋ ਜਾਂਦੇ ਆ ਨਾ ਮੋਢੇ ਨਾਲ ਮੋਢਾ ਜੋੜ, ਬਾਪੂ ਕਹਿੰਦਾ ਤੂੰ ਪ੍ਰਮਾਤਮਾ ਦੇ ਗੁਣਾਂ ਨੂੰ ਅੰਦਰ ਥਾਂ ਤੇ ਦੇ, ਇਹ ਤੇਰੇ ਵੱਡੇ ਛੋਟੇ ਭਰਾਵਾਂ ਦੀ ਤਰ੍ਹਾਂ ਅੰਦਰ ਦੀ ਅਵਸਥਾ ਹੀ ਬਦਲ ਕੇ ਧਰ ਦੇਣਗੇ। ਆ ਔਗੁਣਾਂ ਨੂੰ ਭੱਜਣ ਲੱਗਿਆਂ ਦੇਰ ਨਹੀਂ ਲੱਗਦੀ ਹੈ। ਇੱਥੇ ਕਿਤੇ ਲੱਖਾਂ ਸਾਲ ਲੱਗ ਜਾਣੇ ਆ। ਤੂੰ ਅੰਦਰ ਗੁਣ ਵਸਾ, ਔਗੁਣਾਂ ਨੇ ਉਸੇ ਸਮੇਂ ਛੱਡ ਕੇ ਦੌੜ ਜਾਣਾ। ਇਸ ਕਰਕੇ।